ਤੁਸੀਂ ਕੀ ਮਾਇਨੇ ਸਮਝਦੇ ਹੋ ਨਵੇਂ ਸ਼੍ਰੋਮਣੀ ਅਕਾਲੀ ਦਲ ਬਣਨ ਦੇ?
ਪੁਰਾਤਨ ਜਿਹੜਾ ਅਕਾਲੀ ਦਲ ਸੀਗਾ, ਉਹ ਇੱਕ ਸੰਘਰਸ਼ੀਲ ਪਾਰਟੀ ਵਜੋਂ ਉਹ ਉੱਭਰਿਆ ਸੀਗਾ। ਸਵਾਲ ਪੁੱਛੇ ਸੀਗੇ ਕਿ ਵੀ ਤੁਹਾਡਾ ਸੰਵਿਧਾਨ ਕੀ ਹੈਗਾ? ਬੰਦਿਆਂ ਨੂੰ ਦੱਸੋ ਤਾਂ ਸਹੀ ਨਾ ਕਿ ਉਹ ਕਿਹੜੇ ਬੇਸ ਦੇ ਉੱਤੇ ਮੈਂਬਰ ਬਣਨਗੇ। ਤੁਸੀਂ ਬੰਦਿਆਂ ਨੂੰ ਪਹਿਲਾਂ ਆਪਣਾ ਮੈਨੀਫੈਸਟੋ ਦੱਸੋ। ਇਹ ਇੱਕ ਬੜਾ ਵਧੀਆ ਮੌਕਾ ਹੈ ਕਿ ਮੰਥਨ ਵਿੱਚੋਂ ਕੁਛ ਨਾ ਕੁਛ ਚੰਗਾ ਹੀ ਨਿਕਲਣਾ ਚਾਹੀਦਾ, ਪਰ ਹਾਲੀ ਵੀ ਇਹਨਾਂ ਦਾ ਸੰਵਿਧਾਨ ਸਾਡੇ ਸਾਹਮਣੇ ਨਹੀਂ ਆਇਆ। ਪਹਿਲੀ ਗੱਲ ਤੇ ਸੰਗਤੀ ਫੈਸਲੇ ਹੋਣੇ ਚਾਹੀਦੇ ਨੇ, ਭਾਵੇਂ ਉਹ ਹੋਣ ਪੰਥ ਦੇ ਤੇ ਭਾਵੇਂ ਹੋਣ ਪੰਜਾਬ ਦੇ। ਕਿ ਅਕਾਲੀ ਦਲ ਨੂੰ ਸੱਤਾ ਸਿਰਫ ਕਾਇਮ ਕਰਨ ਦਾ ਇਹ ਇਹਦਾ ਸੋਲ ਏਮ ਨਹੀਂ ਹੋਣਾ ਚਾਹੀਦਾ।
ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ ਬਣੇ ਨੇ, ਉਹ ਚੋਣ ਨਹੀਂ ਲੜ ਸਕਦੇ।
ਆਹ ਜਿਹੜੀ ਗੱਲ ਉਹਨਾਂ ਨੇ ਕੀਤੀ ਕਿ ਵੀ ਅਸੀਂ ਉਹਨਾਂ ਦਾ ਚੋਣ ਨਿਸ਼ਾਨ ਵੀ ਲੈ ਲੈਣਾ, ਇਹ ਕਨਫਰੰਟੇਸ਼ਨਿਸਟ ਇੱਕ ਬਿਆਨ ਹੈਗਾ। ਜਦ ਤਾਈਂ ਪੰਜਾਬ ਸਮੁੱਚਾ ਇਕੱਠਾ ਨਹੀਂ ਹੋਊਗਾ, ਭਾਵੇਂ ਇਹਦੇ ਵਿੱਚ ਪੰਜਾਬੀ ਹਿੰਦੂ ਭਰਾ ਵੀ ਨੇ, ਪੰਜਾਬੀ ਮੁਸਲਮਾਨ ਭਰਾ ਵੀ, ਭੈਣਾਂ ਨੇ, ਸਾਰੇ ਇੱਥੇ ਦੀ ਸਿਆਸੀ ਪਾਰਟੀਆਂ ਅੱਡ ਅੱਡ ਆਪਣੀ ਸਿਆਸਤ ਨਾ ਖੇਡਣ, ਪੰਜਾਬ ਬਾਰੇ ਪਹਿਲਾਂ ਸੋਚਣ। ਪੰਜਾਬ ਬਾਰੇ ਸੋਚੋ, ਪੰਥ ਬਾਰੇ ਸੋਚੋ, ਪੰਜਾਬੀਆਂ ਬਾਰੇ ਸੋਚੋ ਤੇ ਅਗਾਂਹ ਤੁਰੋ।
ਇੱਕ ਧੜਾ ਇਦਾਂ ਦਾ ਹੈ ਜੋ ਹਲੇ ਵੀ ਇਹ ਚੀਜ਼ ਮੰਨਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਬਾਦਲ ਪਰਿਵਾਰ ਹੀ ਹੈ, ਸੁਖਬੀਰ ਬਾਦਲ ਹੀ ਹੈ।
ਅਤਕਥਨੀ ਵੀ ਨਾ ਕਰੇ, ਇਹ ਥੋੜੀ ਮੂਰਖਤਾ ਵਾਲੀ ਗੱਲ ਹੈ। ਹਉਮੈ 'ਚ ਹੀ ਰਹਿ ਰਹੇ ਹੋ ਤੁਸੀਂ, ਸਮਝ ਰਹੇ ਹੋ ਕਿ ਵੀ ਅਸੀਂ ਹਾਂ ਤੇ ਹੋਰ ਕੋਈ ਹੈ ਨਹੀਂ। ਕਹਿੰਦੇ ਤਾਂ ਤੁਸੀਂ ਇਹ ਸਾਰੇ ਹੀ ਸੀਗੇ ਜਾਂ ਪਹਿਲਾਂ ਵੀ ਕਿ ਰਾਜ ਨਹੀਂ ਸੇਵਾ। ਸੇਵਾ ਕਿੱਥੇ ਹੈ? ਕਿ ਜਿਹੜੀ ਪ੍ਰੈਜ਼ੈਂਟ ਲੀਡਰਸ਼ਿਪ ਹੈ ਉਹ ਤਕਰੀਬਨ ਸਾਰੀ ਨਕਾਰੀ ਗਈ।
ਬਾਦਲ ਧਿਰ ਹੈ ਉਹ ਇਹ ਵੀ ਕਹਿ ਰਹੀ ਹੈ ਕਿ ਬੀਜੇਪੀ ਦੇ ਵੱਲੋਂ ਇਹ ਸਾਰਾ ਜਿਹੜਾ ਗੇਮ ਪਲਾਨ ਆ ਉਹ ਪਲਾਂਟ ਕੀਤਾ ਗਿਆ ਸੀ, ਗਿਆਨੀ ਹਰਪ੍ਰੀਤ ਸਿੰਘ ਸਾਰੇ ਪਲਾਂਟ ਕੀਤੇ ਗਏ ਨੇ ਪੰਜਾਬ ਨੂੰ ਤੇ ਅਕਾਲੀ ਦਲ ਨੂੰ ਖਤਮ ਕਰਨ ਲਈ। ਪੰਜਾਬ ਦੇ ਲੋਕ ਪੰਥਕ ਸਿਆਸਤ ਚਾਹੁੰਦੇ ਨੇ।
ਸਿਆਸਤਦਾਨਾਂ ਆਪਣੀ ਸਿਆਸਤ ਖੇਡਣ ਪੰਜਾਬ ਲਈ। ਕਿ ਗਿਆਨੀ ਕੁਲਦੀਪ ਸਿੰਘ ਨੇ ਕਿੰਨੀ ਗਲਤ ਗੱਲ ਕਰਤੀ ਕਿ ਅਕਾਲ ਤਖਤ ਦੀ ਸਰਪ੍ਰਸਤੀ ਹੈ, ਮਤ ਕੋਈ ਸਮਝੇ ਕਿ ਵੀ ਉਹਨਾਂ ਕੋਲ ਅਕਾਲ ਤਖਤ ਦੀ ਸਰਪ੍ਰਸਤੀ ਹੈ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਖੁੱਲੇ ਨਵੇਂ ਅਧਿਆਏ ਤੇ ਗੱਲਬਾਤ ਕਰਨੀ ਹੈ। ਬੀਤੇ ਦਿਨੀ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਇੱਕ ਵੱਡਾ ਮੋੜ ਆਇਆ ਹੈ। ਇੱਕ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ ਹੈ, ਜਿਸ ਨੂੰ 5 ਮੈਂਬਰੀ ਕਮੇਟੀ ਦੇ ਵੱਲੋਂ ਬਣਾਇਆ ਗਿਆ ਹੈ। ਉਸ ਦੇ ਪ੍ਰਧਾਨ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ ਹੈ। ਇਹ ਸਾਰੇ ਵਰਤਾਰੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਲਚਲ ਮਚ ਗਈ ਹੈ। ਇੱਕ ਪਾਸੇ ਬਾਦਲ ਧੜਾ, ਇੱਕ ਪਾਸੇ ਬਾਗੀ ਧੜਾ, ਦੋਵੇਂ ਆਮੋ ਸਾਹਮਣੇ ਨੇ। ਇਸ ਤੋਂ ਬਾਅਦ ਸਭ ਦੀਆਂ ਨਜ਼ਰਾਂ ਹੁਣ ਆਗਾਮੀ ਸਿਆਸਤ ਤੇ ਟਿਕੀਆਂ ਹੋਈਆਂ ਨੇ। ਸਵਾਲ ਉੱਠਣੇ ਲਾਜ਼ਮੀ ਹੋ ਗਏ ਨੇ, ਸਵਾਲ ਉੱਠ ਰਹੇ ਨੇ ਕਿ ਅੱਗੇ ਪੰਥਕ ਸਿਆਸਤ ਕਿਹੜੇ ਪਾਸੇ ਮੋੜਾ ਕੱਟੇਗੀ। ਸੋ ਅੱਜ ਅਸੀਂ ਇਸ ਦੇ ਬਾਰੇ ਗੱਲਬਾਤ ਕਰਨੀ ਹੈ। ਸਾਡੇ ਨਾਲ ਗਲੋਬਲ ਸਿੱਖ ਕੌਂਸਲ ਦੇ ਸਾਬਕਾ ਪ੍ਰਧਾਨ ਗੁਰਪ੍ਰੀਤ ਸਿੰਘ ਨੇ। ਗੁਰਪ੍ਰੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਕਮਲਜੀਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਇੱਕ ਨਵਾਂ ਚੈਪਟਰ ਖੁੱਲਿਆ ਹੈ।
ਇੱਕ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਇਆ। ਹਾਲਾਂਕਿ ਇਹ ਕੁਝ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਬਹੁਤ ਸਾਰੇ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਏ ਨੇ, ਪਰ ਇਹ ਵੇਖਣਾ ਮਹੱਤਵਪੂਰਨ ਹੈ ਕਿ ਪੰਜ ਮੈਂਬਰੀ ਕਮੇਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ ਤੇ ਇਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਅੰਦਰ ਜਿਹੜਾ ਲਾਵਾ ਸੀ ਉਹ ਵੀ ਫੁੱਟਿਆ, ਉਹਨਾਂ ਦੇ ਬਿਆਨ ਵੀ ਸਾਹਮਣੇ ਆਏ। ਸਭ ਤੋਂ ਪਹਿਲਾਂ ਤੇ ਤੁਸੀਂ ਕੀ ਮਾਇਨੇ ਸਮਝਦੇ ਹੋ ਨਵੇਂ ਸ਼੍ਰੋਮਣੀ ਅਕਾਲੀ ਦਲ ਬਣਨ ਦੇ?
ਦੇਖੋ, ਨਵਾਂ ਇੱਕ ਬਣ ਗਿਆ, ਕਿਉਂਕਿ ਇਹ ਤਾਂ 2 ਤਰੀਕ, 2 ਦਸੰਬਰ ਦਾ ਜਿਹੜਾ ਉੱਥੋਂ ਹੁਕਮਨਾਮਾ ਸੀਗਾ ਪਿਛਲੇ ਸਾਲ, ਉਹਦੇ ਤਹਿਤ ਹੀ ਇਹਨਾਂ ਨੇ ਭਰਤੀ ਕਰਨੀ ਸੀਗੀ ਇੱਕ ਨਵੀਂ ਖੇਤਰੀ ਪਾਰਟੀ ਉਸਾਰਨ ਲਈ। ਸੋ ਉਸ ਟਾਈਮ ਤੇ ਸੱਤ ਮੈਂਬਰ ਸੀਗੇ ਵੈਸੇ, ਪਰ ਦੋ ਜਿਹੜੇ ਸੁਖਬੀਰ ਦੇ ਬਾਦਲ ਨਾਲ, ਧਿਰ ਨਾਲ ਉਹ ਸੰਬੰਧ ਸੀਗੇ, ਉਹਨਾਂ ਨੇ ਆਪਣੇ ਆਪ ਨੂੰ ਇਸ ਤੋਂ ਸੰਕੋਚ ਲਿਆ।
ਸੰਬੰਧਿਤ ਸੀਗੇ।
ਸੋ ਇਹਨਾਂ ਨੇ ਬਾਕੀਆਂ ਨੇ ਪੰਜ ਬੰਦਿਆਂ ਨੇ ਲੈ ਕੇ ਤੇ ਆਪਣਾ ਇਹ ਮੁਹਿੰਮ ਸ਼ੁਰੂ ਕੀਤੀ। ਉਸ ਟਾਈਮ ਵੀ ਅਸੀਂ ਇਹਨਾਂ ਨੂੰ ਐਕਚੁਅਲੀ ਸਵਾਲ ਸਾਡੇ ਕੋਲ ਵੀ ਇੱਥੇ ਆਏ ਸੀਗੇ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ 'ਚ, ਤੇ ਅਸੀਂ ਉਸ ਟਾਈਮ ਵੀ ਇਹਨਾਂ ਨੂੰ ਸਵਾਲ ਪੁੱਛੇ ਸੀਗੇ ਕਿ ਵੀ ਤੁਹਾਡਾ ਸੰਵਿਧਾਨ ਕੀ ਹੈਗਾ, ਤੁਸੀਂ ਕਿਹੜੇ ਬੇਸ ਦੇ ਉੱਤੇ ਤੁਸੀਂ ਬੰਦਿਆਂ ਕੋਲ ਜਾ ਰਹੇ ਹੋ ਕਿ ਵੀ ਉਹ ਤੁਹਾਡੇ ਇਸ ਮੈਂਬਰ ਬਣੇ ਇਸ ਮੁਹਿੰਮ ਦੇ। ਠੀਕ ਹੈ, ਅਕਾਲ ਤਖਤ ਤੋਂ ਉਹਨਾਂ ਨੂੰ ਤੇ ਚਲੋ ਇੱਕ ਮਾਨਤਾ ਮਿਲੀ ਸੀਗੀ, ਕਿਉਂਕਿ ਅਕਾਲ ਤਖਤ ਦਾ ਹੀ ਉੱਥੋਂ ਸੰਦੇਸ਼ ਸੀਗਾ ਕਿ ਬਈ ਇਹ ਭਰਤੀ ਹੋਣੀ ਚਾਹੀਦੀ ਹੈ। ਪਰ ਮੈਂ ਕਿਹਾ ਬੰਦਿਆਂ ਨੂੰ ਦੱਸੋ ਤਾਂ ਸਹੀ ਨਾ ਕਿ ਉਹ ਕਿਹੜੇ ਬੇਸ ਦੇ ਉੱਤੇ ਮੈਂਬਰ ਬਣਨਗੇ, ਕਿਉਂਕਿ ਆਇਆ ਕਿ ਉਹ ਸਿਰਫ ਇਸ ਲਈ ਬਣ ਰਹੇ ਨੇ ਕਿ ਵੀ ਉਹ ਨਿਰਾ ਇੱਕ ਵੋਟਰ ਬਤੌਰ ਹੀ ਬਣ ਰਹੇ ਨੇ ਜਾਂ ਉਹਨਾਂ ਦੀ ਉਹ ਅਸੀਂ ਸਮਝਦੇ ਸੀਗੇ ਕਿ ਵੀ ਜਿਹੜਾ ਇੱਥੇ ਸਾਡਾ ਨਿਘਾਰ ਆਇਆ ਨਾ, ਉਹ ਇਸ ਲਈ ਆਇਆ ਕਿਉਂਕਿ ਸਟਰਕਚਰਲ ਜਿਹੜੇ ਸੀਗੇ ਸਾਡੇ ਪੁਰਾਣੇ ਅਕਾਲੀ ਦਲ ਦੇ ਵਿੱਚ, ਉਹ ਸਟਰਕਚਰ ਜਿਹੜੇ ਸੀਗੇ ਉਹ ਬਿਲਕੁਲ ਤਹਿਸ ਨਹਿਸ ਹੋ ਗਏ ਸੀਗੇ। ਪੁਰਾਤਨ ਜਿਹੜਾ ਅਕਾਲੀ ਦਲ ਸੀਗਾ, ਉਹ ਇੱਕ ਸੰਘਰਸ਼ੀਲ ਪਾਰਟੀ ਵਜੋਂ ਉਹ ਉੱਭਰਿਆ ਸੀਗਾ। ਉਹਦੇ ਵਿੱਚ ਉਹਨੇ ਪੰਜਾਬ ਦੀ ਤੇ ਪੰਥ ਦੀਆਂ ਜਿਹੜੀਆਂ ਲੋੜਾਂ ਸੀਗੀਆਂ, ਉਹਦੀ ਤਰਜਮਾਨੀ ਕਰਨੀ ਸੀਗੀ ਤੇ ਸੱਤਾ ਜਿਹੜਾ ਮਤਲਬ ਹਾਸਲ ਕਰਨਾ ਉਹਦਾ ਕੋਈ ਅਹਿਮ, ਜਿਹਨੂੰ ਕਹਿੰਦੇ ਨੇ, ਮਕਸਦ ਨਹੀਂ ਸੀਗਾ। ਪਰ ਜਦੋਂ ਤੋਂ ਇਹਨਾਂ ਨੇ ਸਵੈ ਮਨੋਰਥ ਤੇ ਆ ਗਏ ਤੇ ਇਹਨਾਂ ਦੀ ਸੱਤਾ, ਇਹ ਸੱਤਾਧਰ ਪਾਰਟੀ ਬਣ ਕੇ ਰਹਿ ਗਏ ਤੇ ਤਾਂ ਹੀ ਨਿਘਾਰ ਆਣਾ ਸ਼ੁਰੂ ਹੋਇਆ। ਫਿਰ ਪੰਜਾਬ ਦੀਆਂ ਜਿਹੜੀਆਂ ਲੋੜਾਂ ਸੀਗੀਆਂ, ਪੰਥ ਦੀ ਜਿਹੜੀਆਂ ਲੋੜਾਂ ਸੀਗੀਆਂ, ਉਹ ਜਿਹੜਾ ਉਸ ਅਕਾਲੀ ਦਲ ਸੀਗਾ, ਉਹਨੇ ਉਹਦੇ ਤੇ ਤਰਜਮਾਨੀ ਨਹੀਂ ਕੀਤੀ ਤੇ ਉਹਦਾ ਜਿਹੜਾ ਹਾਸ਼ਰਾ ਜਿਹੜਾ ਹੁਣ ਹੈਗਾ ਤੇ ਉਹ ਤੁਹਾਡੇ ਸਾਡੇ ਸਾਰੇ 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 ਸਾਹਮਣੇ ਹੈਗਾ। ਪਰ ਇਹ ਕਹਿੰਦੇ ਹੋਏ ਇਹਨਾਂ ਨੇ ਵੀ ਜਦੋਂ ਇਹ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਸੀਗੀ, ਅਸੀਂ ਇਹਨਾਂ ਨੂੰ ਬਾਖੂਬੀ ਕਿਹਾ ਸੀਗਾ ਕਿ ਵੀ ਤੁਸੀਂ ਬੰਦਿਆਂ ਨੂੰ ਪਹਿਲਾਂ ਆਪਣਾ ਮੈਨੀਫੈਸਟੋ ਦੱਸੋ। ਚਲੋ ਉਹਨਾਂ ਨੇ ਨਹੀਂ ਕਿਹਾ। ਸਾਨੂੰ ਇਹ ਕਹਿੰਦੇ ਰਹੇ ਕਿ ਨਹੀਂ ਜੀ, ਸਾਨੂੰ ਜੀ ਮੈਨੀਫੈਸਟੋ ਦੱਸਣ ਦਾ ਕੋਈ ਆਦੇਸ਼ ਨਹੀਂ ਸੀਗਾ, ਸਾਨੂੰ ਤਾਂ ਸਿਰਫ ਭਰਤੀ ਕਰਨ ਦਾ ਸੀਗਾ।
ਅਸੀਂ ਚਲੋ ਖੈਰ ਅਸੀਂ ਕਿਹਾ ਵੀ ਚਲੋ ਇਹ ਤੁਹਾਡੀ ਜਿਹੜੀ ਗੱਲ ਹੈਗੀ ਹੈ, ਅਸੀਂ ਉਹਦੇ ਨਾਲ ਪੂਰੀ ਸਹਿਮਤੀ ਨਹੀਂ ਜਤਾਉਂਦੇ, ਪਰ ਠੀਕ ਹੈ, ਤੁਸੀਂ ਅਗਰ ਸਮਝਦੇ ਹੋ, ਇਹ ਵੀ ਨਹੀਂ ਕਹਿ ਸਕਾਂਗੇ ਵੀ ਤੁਸੀਂ ਮੈਨੀਫੈਸਟੋ ਨਹੀਂ ਦੱਸ ਸਕਦੇ। ਬਟ ਚਲੋ ਉਹਨਾਂ ਨੇ ਨਹੀਂ ਕੀਤਾ, ਭਰਤੀ ਹੋ ਗਈ। ਹੁਣ ਇਹ ਤਾਂ ਗੱਲ ਹੋ ਗਈ, ਇਹ ਪਾਸਟ ਟੈਂਸ ਹੋ ਗਿਆ, ਹਿਸਟਰੀ ਬਣ ਗਈ। ਕੱਲ੍ਹ ਇਹਨਾਂ ਨੇ ਆਪਣੇ ਉੱਥੇ ਡੈਲੀਗੇਟਸ ਬੁਲਾ ਕੇ ਤੇ ਉਹਨਾਂ ਨੇ ਇੱਕ ਪ੍ਰਧਾਨ ਵੀ ਚੁਣ ਦਿੱਤਾ ਐਂਡ ਪ੍ਰਧਾਨ ਦੇ ਨਾਲ ਨਾਲ ਉਹਨਾਂ ਨੇ ਬੀਬੀ ਸਤਵੰਤ ਕੌਰ ਨੂੰ ਆਪਣੇ ਜਿਹੜੇ ਧਾਰਮਿਕ ਜਿਹੜਾ ਕਾਉਂਸਲ ਹੈ ਉਹਨਾਂ ਦਾ ਚੇਅਰਪਰਸਨ ਵੀ ਚੁਣ ਲਿੱਤਾ ਹੈ। ਸੋ ਅਸੀਂ ਜਦੋਂ ਇੱਥੇ ਵੀ ਪਿੱਛੇ ਅਸੀਂ ਐਕਚੁਅਲੀ 1, 2, 3 ਤਰੀਕ ਨੂੰ ਮਸਤੂਆਣੇ ਵੀ ਕੁਝ ਮੰਥਨ ਹੋਇਆ ਹੈ। ਸਾਡੇ ਇੱਥੇ ਕੇਂਦਰੀ ਸਿੰਘ ਸਭਾ ਦੇ ਵਿੱਚ ਵੀ 4-5 ਤਰੀਕ ਨੂੰ ਅਸੀਂ ਮੰਥਨ ਕਰਵਾਇਆ, ਇੱਕ ਕਾਨਫਰੰਸ ਹੋਈ ਹੈ ਕਿ ਪੰਜਾਬ ਦੀ ਜਿਹੜੀ ਹੁਣ ਸਿਆਸਤ ਹੋਣੀ ਹੈ। ਦੇਖੋ, ਅਸੀਂ ਸਾਰੇ ਜਿਹੜੇ ਬੁੱਧੀਜੀਵ ਹਾਂ ਜਾਂ ਜਿਹੜੇ ਪੰਜਾਬ ਨਾਲ ਅਸੀਂ ਸੰਪਰਕ ਚਿੰਤਾ ਦੇ ਬੇਸ ਦੇ ਉੱਤੇ ਅਸੀਂ ਆਪਣੀਆਂ ਆਪਣੀਆਂ ਰਾਏ ਜਿਹੜੀ ਨੇ ਉਹ ਟਾਈਮ ਟੂ ਟਾਈਮ ਦਿੰਦੇ ਰਹਿੰਦੇ ਆ ਤੇ ਇੱਥੇ ਕੀ ਕੁਝ ਹੋ ਰਿਹਾ ਹੈ। ਤੇ ਅਸੀਂ ਸਾਰੇ ਇਸ ਚੀਜ਼ ਨਾਲ, ਕਿਉਂਕਿ ਸਿੱਖ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਵਾਲੇ ਪਾਸੇ ਰਹਿੰਦਾ ਹੈ, ਤੇ ਸਾਨੂੰ ਇਹ ਸੀਗਾ ਕਿ ਵੀ ਇਹ ਇੱਕ ਬੜਾ ਵਧੀਆ ਮੌਕਾ ਹੈ ਕਿ ਮੰਥਨ ਵਿੱਚੋਂ ਕੁਝ ਨਾ ਕੁਝ ਚੰਗਾ ਹੀ ਨਿਕਲਣਾ ਚਾਹੀਦਾ। ਸੋ ਅਸੀਂ ਹਾਲੀ ਵੀ ਉਮੀਦ ਕਰਦੇ ਹਾਂ ਕਿ ਕੱਲ੍ਹ, ਹਾਲਾਂਕਿ ਇਹਨਾਂ ਨੇ ਆਪਣਾ ਪ੍ਰਧਾਨ ਚੁਣ ਲਿਆ, ਉੱਥੇ ਬੀਬੀ ਨੂੰ ਵੀ ਬਣਾਤਾ ਹੈ, ਪਰ ਹਾਲੀ ਵੀ ਇਹਨਾਂ ਦਾ ਸੰਵਿਧਾਨ ਸਾਡੇ ਸਾਹਮਣੇ ਨਹੀਂ ਆਇਆ। ਸੋ ਅਸੀਂ ਹੁਣ ਇਹ ਸਮਝ ਰਹੇ ਹਾਂ, ਮੈਂ ਇਹ ਵੀ ਗੱਲ ਕੀਤੀ ਸੀਗੀ ਕਿ ਅਗਰ ਬੀਬੀ ਜਿਹੜੇ ਨੇ ਉਹ ਧਾਰਮਿਕ ਕਾਉਂਸਲ ਦੇ ਚੇਅਰਪਰਸਨ ਨੇ, ਉਹ ਇੱਕ ਇਹੋ ਜਿਹਾ ਸੰਗਠਨ ਹੋਣਾ ਚਾਹੀਦਾ ਜਿਹੜਾ ਚੈੱਕਸ ਐਂਡ ਬੈਲੈਂਸਸ ਰੱਖੇ, ਜਿਹੜਾ ਕਿ ਨਵਾਂ ਅਕਾਲੀ ਦਲ ਆਇਆ। ਨਵਾਂ ਅਕਾਲੀ ਦਲ ਜਿਹੜਾ ਬਣਿਆ ਹੈ, ਉਹ ਅਗਰ ਸਿਆਸਤ ਉਹਨਾਂ ਨੇ ਕਰਨੀ ਹੈ, ਉਹ ਸਿਆਸਤ ਦੇ ਵਿੱਚ ਦੇਖੋ ਤੁਹਾਨੂੰ ਸੈਂਟਰ ਨਾਲ ਵੀ ਤੁਹਾਡਾ ਸੰਪਰਕ ਰਹਿਣਾ ਪਏਗਾ, ਤੁਹਾਨੂੰ ਬਾਕੀ ਵੀ ਸੰਸਥਾਵਾਂ ਨਾਲ ਜਿਹੜੇ ਪੰਜਾਬ 'ਚ ਵਿਚਰਦੀਆਂ ਨੇ ਉਹਨਾਂ ਨਾਲ ਵੀ ਤੁਹਾਨੂੰ ਸੰਪਰਕ ਕਰਨਾ ਪਏਗਾ। ਪਰ ਇਹ ਕਹਿੰਦਿਆਂ ਹੋਇਆਂ ਜਿਹੜਾ ਇੱਕ ਚੈੱਕਸ ਐਂਡ ਬੈਲੈਂਸਸ ਦਾ ਜਿਹੜਾ ਇੱਕ ਸੰਗਠਨ ਹੋਊਗਾ, ਜਿਹੜਾ ਕਿ ਇਹਦੇ ਤੇ ਨਿਗਰਾਨੀ ਰੱਖੇਗਾ, ਉਹ ਜਿਹੜਾ ਹੈਗਾ ਉਹ ਫਿਰ ਸਿਰਫ ਤੇ ਸਿਰਫ ਪੰਜਾਬ ਦੀਆਂ ਤੇ ਪੰਥ ਦੀਆਂ ਲੋੜਾਂ ਦੀ ਤਰਜਮਾਨੀ ਕਰੇਗਾ ਤੇ ਉਹ ਇਹਨਾਂ ਨੂੰ ਆਦੇਸ਼ ਦੇਗਾ ਕਿ ਭਈ ਇੱਥੇ ਤੱਕ ਤੁਸੀਂ ਜਾ ਸਕਦੇ ਹੋ ਆਪਣੇ ਸਮਝੌਤੇ ਦੇ ਵਿੱਚ, ਬਟ ਜਿੱਥੇ ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਹੜੀਆਂ ਲੋੜਾਂ ਨੇ, ਉਹਦੇ ਵਿੱਚ ਕੋਈ ਦੇਖਿਆ ਕਿ ਵੀ ਉੱਥੇ ਉਹ ਪੂਰੀਆਂ ਨਹੀਂ ਹੋ ਰਹੀਆਂ, ਤੇ ਫਿਰ ਇਹਨਾਂ ਨੂੰ ਉੱਥੇ ਸੰਕੋਚ ਕਰਨਾ ਪੈਣਾ ਕਿ ਭਈ ਨਹੀਂ, ਅਸੀਂ ਇੱਥੇ ਨਹੀਂ ਅਸੀਂ ਕੁਝ ਕਰ ਸਕਦੇ। ਕਿਉਂਕਿ ਅਸੀਂ ਸਾਰੇ ਸਮਝਦੇ ਹਾਂ ਕਿ ਪਿਛਲੇ ਕਾਫੀ ਦਹਾਕਿਆਂ ਤੋਂ ਜਿਹੜੇ ਵੀ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਇਹ ਸਾਰੇ ਹੀ ਜਿਹੜੇ ਨੇ ਨਾ ਇਹ ਸੈਂਟਰ ਦੇ ਇਸ਼ਾਰੇ ਤੇ ਤੁਰਦੇ ਰਹੇ ਨੇ। ਇਹਨਾਂ ਨੇ ਪੰਜਾਬ ਦੇ ਹਿੱਤ ਦੇ ਵਿੱਚ, ਹੁਣ ਪਿੱਛੇ ਸੁਨੀਲ ਜਾਖੜ ਨੇ, ਹਾਲਾਂਕਿ ਬੀਜੇਪੀ ਦੇ ਪਾਸਟ ਪ੍ਰੈਜ਼ੀਡੈਂਟ ਵੀ ਨੇ ਜਾਂ ਤੇ ਉਹਨਾਂ ਨੇ ਪੰਜਾਬ ਯੂਨਿਟ ਦੇ, ਤੇ ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਸੀਗੀ ਕਿ ਜੀ ਜੇ ਅਗਰ ਪੰਜਾਬ ਦੇ ਵਿੱਚ ਕਿਸੇ ਨੇ ਇੱਥੇ ਸਿਆਸਤ ਕਰਨੀ ਹੈ ਤੇ ਸਿੱਖ ਸਿਧਾਂਤ ਜਿਹੜੇ ਪ੍ਰਾਈਡ, ਸਰਵਿਸ ਤੇ ਇੰਟੈਗ੍ਰਿਟੀ ਵਾਲੇ ਜਿਹੜੇ ਨੇ, ਸੇਵਾ ਤੇ ਇੰਟੈਗ੍ਰਿਟੀ ਵਾਲੇ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਣਾ ਪਏਗਾ। ਤੇ ਦੂਜੀ ਗੱਲ ਉਹਨਾਂ ਨੇ ਅਗਾਂਹ ਜਾ ਕੇ ਕੀਤੀ ਕਿ ਜਿਹੜੇ ਵੀ ਸਿਆਸਤ ਕਰੇਗਾ, ਉਹਨੂੰ ਪੰਜਾਬ ਨੂੰ ਫਸਟ ਲੈ ਕੇ, ਪੰਜਾਬ ਨੂੰ ਪਹਿਲ ਕਦਮ ਤੇ ਲੈ ਕੇ ਤੇ ਫਿਰ ਹੀ ਇੱਥੇ ਸਿਆਸਤ ਹੋਣੀ ਹੈ। ਸੋ ਇਹ ਗੱਲਾਂ ਜਿਹੜੀਆਂ ਨੇ, ਉਹਨਾਂ ਨੇ ਹੁਣ ਪਿੱਛੇ 2 ਹਫ਼ਤੇ ਪਹਿਲਾਂ ਇੱਕ ਆਪਣੇ ਟ੍ਰਿਬਿਊਨ ਦੇ ਵਿੱਚ ਆਰਟੀਕਲ ਨਿਕਲਿਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਇਹ ਬਿਆਨ ਕੀਤਾ ਸੀਗਾ। ਤੇ ਅਸੀਂ ਵੀ ਇਹ ਸਮਝਦੇ ਹਾਂ ਕਿ ਵੀ ਸਾਰੇ ਜਿਹੜੇ ਨੇ, ਹੁਣ ਇਹ ਕੋਰਸ ਕਰੈਕਸ਼ਨ ਦਾ ਟਾਈਮ ਆ ਗਿਆ ਕਿ ਵੀ ਤੁਸੀਂ ਸੰਗਤ ਦੀ, ਤੁਸੀਂ ਪਹਿਲੀ ਗੱਲ ਤੇ ਸੰਗਤੀ ਫੈਸਲੇ ਹੋਣੇ ਚਾਹੀਦੇ ਨੇ, ਭਾਵੇਂ ਉਹ ਹੋਣ ਪੰਥ ਦੇ ਤੇ ਭਾਵੇਂ ਹੋਣ ਪੰਜਾਬ ਦੇ। ਸੰਗਤ ਕੀ ਚੀਜ਼ ਚਾਹੁੰਦੀ ਹੈ, ਤੁਹਾਨੂੰ ਸੰਗਤ ਕੋਲ ਜਾਣਾ ਪੈਣਾ ਹੈ। ਜਿੱਦਾਂ ਤੁਸੀਂ ਲੈ ਲਓ, ਤਾਮਿਲਨਾਡੂ ਲੈ ਲਓ, ਉਹ ਤਾਮਿਲਨਾਡੂ ਫਰਸਟ ਕਰਕੇ ਉਹ ਆਪਣੀ ਸਾਰੀ ਜਿਹੜੀ ਹੈ ਸਿਆਸਤ ਜਾਂ ਆਪਣਾ ਸਾਰਾ ਜਿਹੜਾ ਕਾਰਜ ਹੈ, ਉਸ ਹਿਸਾਬ ਨਾਲ ਉਹ ਕਰਦੇ ਨੇ। ਤੇ ਕੇਰਲਾ ਦੀ ਗੱਲ ਕਰ ਲਓ, ਉੱਥੇ 40% ਉਹਨਾਂ ਦਾ ਬਜਟ ਜਿਹੜਾ ਹੈਗਾ, ਉਹ ਪੰਚਾਇਤੀ ਰਾਜ ਕੋਲ ਜਾਂਦਾ ਹੈ। ਕਿ ਲੋਕਾਂ ਨੂੰ ਕੀ ਹੈ। ਆ ਪਿੱਛੇ ਇੱਕ ਲੇਡੀ ਆਏ ਸੀਗੇ ਇੱਥੇ, ਜਦੋਂ ਵਿਮਨ ਇਨ ਐਗਰੀਕਲਚਰ ਦੀ ਗੱਲ ਹੋਈ ਸੀਗੀ, ਉਹ ਕੇਰਲਾ ਤੋਂ ਆਏ ਸੀਗੇ। ਉਹ ਕਹਿੰਦੇ, ਅਸੀਂ ਆਪਣੀ ਲੋਕਲ ਗਵਰਨਮੈਂਟ ਨਾਲ ਗੱਲ ਕਰਦੇ ਹਾਂ, ਅਸੀਂ ਸਟੇਟ ਗਵਰਨਮੈਂਟ ਨਾਲ ਗੱਲ ਹੀ ਨਹੀਂ ਕਰਦੇ। ਸਾਡੀ ਜਿਹੜੀ ਵੀ ਸਮੱਸਿਆਵਾਂ ਨੇ, ਅਸੀਂ ਲੋਕਲ ਗਵਰਨਮੈਂਟ ਨਾਲ, ਪੰਚਾਇਤ ਨਾਲ ਜਾਂ ਬਲਾਕ ਦੀ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਨੇ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਅਸੀਂ ਸਟੇਟ ਗਵਰਨਮੈਂਟ ਕੋਲ ਜਾਂਦੇ ਨਹੀਂ। ਸੋ ਇਹੋ ਜਿਹਾ ਜਿਹੜਾ ਕੰਮ ਹੈਗਾ ਨਾ, ਸਾਨੂੰ ਵੀ ਇਸ ਹਿਸਾਬ ਨਾਲ ਆਪਣੇ ਆਪ ਨੂੰ ਢਾਲਣਾ ਪੈਣਾ ਹੈ। ਇਹ ਕਹਿੰਦੇ ਆ, ਮੈਂ ਪੰਥ ਦੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀਗਾ, ਅਸੀਂ ਇੱਥੇ ਜਦੋਂ ਪਿਛਲੇ, ਮੈਂ ਤੁਹਾਨੂੰ ਕਿਹਾ, 2 ਦਿਨ, 4-5 ਨੂੰ ਅਸੀਂ ਇੱਥੇ ਕਾਨਫਰੰਸ ਕਰਾਇਆ ਸੀਗਾ। ਸਗੋਂ 4 ਤਰੀਕ ਨੂੰ ਗਿਆਨੀ ਹਰਪ੍ਰੀਤ ਸਿੰਘ ਇੱਥੇ ਆਏ ਸੀਗੇ ਦੁਪਹਿਰੇ। ਪਿਛਲੇ ਸੋਮਵਾਰ ਸਾਡੇ ਕੋਲ ਹੀ ਇੱਥੇ ਆਏ ਸੀਗੇ। ਅਸੀਂ ਆਹ ਵੀ ਗੱਲ ਉਹਨਾਂ ਦੇ ਸਾਹਮਣੇ ਉੱਥੇ ਵੀ ਕੀਤੀਆਂ ਤੇ ਉਹਨਾਂ ਨੇ ਅਗਲੇ ਦਿਨ ਬਿਆਨ ਵੀ ਆ ਗਿਆ ਸੀਗਾ ਪੇਪਰ 'ਚ ਕਿ ਅਕਾਲੀ ਦਲ ਨੂੰ ਸੱਤਾ ਸਿਰਫ ਕਾਇਮ ਕਰਨ ਦਾ ਇਹ ਇਹਦਾ ਸੋਲ ਏਮ ਨਹੀਂ ਹੋਣਾ ਚਾਹੀਦਾ। ਸੋ ਉਹ ਵੀ ਇਸ ਗੱਲ ਨਾਲ ਸਹਿਮਤ ਨੇ ਕਿ ਪੰਜਾਬ ਫਰਸਟ, ਸੱਤਾ ਨਹੀਂ। ਸੱਤਾ ਆਏਗੀ, ਆ ਜਾਵੇ, ਪੰਜਾਬੀ ਚਾਹੁਣਗੇ, ਸਿੱਖ ਚਾਹੁਣਗੇ ਤੇ ਸੱਤਾ ਵੀ ਆ ਜਾਊਗੀ। ਪਰ ਪਹਿਲੀ ਗੱਲ ਹੈ ਕਿ ਪੰਜਾਬ ਦੀ ਜਿਹੜੀਆਂ ਸਮੱਸਿਆਵਾਂ ਨੇ, ਪੰਜਾਬ ਦੀ ਜਿਹੜੀ ਲੋੜਾਂ ਨੇ, ਉਹਨਾਂ ਵੱਲ ਅਸੀਂ ਪਹਿਲਾਂ ਧਿਆਨ ਦੇਵਾਂਗੇ।
ਗਿਆਨੀ ਹਰਪ੍ਰੀਤ ਸਿੰਘ ਨੇ ਤਿੰਨ ਗੱਲਾਂ ਕਹੀਆਂ ਨੇ ਕਿ ਸ਼ੋ੍ਮਣੀ ਅਕਾਲੀ ਦਲ ਦੇ ਤਿੰਨ ਸਟੈਂਡ ਨੇ ਜਿਹੜੇ ਅਸੀਂ ਹਾਸਲ ਕਰਨੇ ਨੇ। ਇੱਕ ਤਾਂ ਉਹਨਾਂ ਦਾ ਚੋਣ ਦਫ਼ਤਰ, ਐਸਜੀਪੀਸੀ ਤੇ ਜਿਹੜੀਆਂ ਉਹਨਾਂ ਦੀਆਂ ਕਾਰਵਾਈਆਂ ਜਿੱਥੋਂ ਚੱਲਦੀਆਂ ਨੇ, ਉਹ ਸਾਰਾ ਕੁਝ ਕਹਿੰਦੇ ਅਸੀਂ ਲੈਣਾ ਹੈ। ਤੇ ਤੀਜੀ ਗੱਲ, ਚੌਥੀ ਸੁਣਨ ਦੇ ਵਿੱਚ ਇਹ ਵੀ ਆ ਰਹੀ ਹੈ ਕਿ ਜਿਹੜਾ ਸ਼ੋ੍ਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਯਾਨੀ ਕਿ ਗਿਆਨੀ ਹਰਪ੍ਰੀਤ ਸਿੰਘ ਬਣੇ ਨੇ, ਉਹ ਚੋਣ ਨਹੀਂ ਲੜ ਸਕਦੇ, ਉਹ ਸਿਆਸੀ ਤੌਰ ਤੇ ਸਰਗਰਮ ਨਹੀਂ ਹੋਣਗੇ। ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ ਕੱਲ੍ਹ ਦੀ ਜਿਹੜੀ ਕਾਨਫਰੰਸ ਹੈ ਉਸ ਤੋਂ ਬਾਅਦ।
ਦੇਖੋ, ਮੈਂ ਇੱਕ ਗੱਲ ਨਾਲ ਤੇ ਚਲੋ ਮੈਂ ਸਹਿਮਤ ਹਾਂ ਕਿ ਵੀ ਚਲੋ ਨਹੀਂ ਆਉਣ, ਸਾਹਮਣੇ ਜਿਹੜਾ ਪ੍ਰਧਾਨ ਹੈ ਉਹ ਨਹੀਂ ਲੜੇਗਾ, ਚੋਣ ਨਹੀਂ ਲੜੇਗਾ, ਵਿਚ is good, ਤਾਂ ਕਿ ਇਹ ਪਤਾ ਹੈ ਕਿ ਵੀ ਚਲੋ ਮੈਂ ਨਹੀਂ ਸੱਤਾ, I am not a candidate for Chief Minister.
ਚੰਗਾ ਹੈ। ਪਰ ਜਿਹੜੀ ਦੂਜੀ ਦੋ ਗੱਲਾਂ ਨੇ, ਇੱਕ ਕਨਫਰੰਟੇਸ਼ਨਿਸਟ ਜਿਹੜੀ ਐਟੀਟਿਊਡ ਹੈ, ਮੈਂ ਨਹੀਂ ਚਾਹੁੰਦਾ ਕਿ ਉਹ ਇਸ ਪਾਸੇ ਤੁਰਨ। ਦੇਖੋ, ਅਸੀਂ ਸਾਰੇ ਸਮਝਦੇ ਹਾਂ, ਹਾਲਾਂਕਿ ਅਕਾਲ ਤਖਤ ਦਾ ਜਿਹੜਾ 2 ਤਰੀਕ ਦਾ ਹੁਕਮ, ਉੱਥੋਂ ਸੰਦੇਸ਼ ਵੀ ਸੀਗਾ, ਉਹ ਵੀ ਆ ਸੀਗਾ ਕਿ ਤੁਸੀਂ ਆਪਣੇ ਝੂਲੇ ਸਮੇਟੋ। ਦੇਖੋ, ਪੰਥ ਨੂੰ ਇੱਕ ਹੋਣਾ ਪੈਣਾ, ਪੰਥਕ ਪਾਰਟੀਆਂ ਨੂੰ ਇੱਕ ਹੋਣਾ ਪੈਣਾ, ਇੱਕ ਹੋਣਾ ਚਾਹੀਦਾ on some common minimum program ਕਹਿ ਲਓ, ਜਿਹਦੇ ਵਿੱਚ ਆਪਾਂ, ਜਿਹਦੀ ਮੈਂ ਪਹਿਲਾਂ ਗੱਲ ਕੀਤੀ ਹੈ, ਜਿਹਦੇ ਵਿੱਚ ਪੰਜਾਬ ਦੀ ਲੋੜਾਂ ਨੇ ਉਹ ਸਰਵਉੱਚ ਹੋਣੀਆਂ ਚਾਹੀਦੀਆਂ ਨੇ ਕਿ ਪੰਜਾਬ ਨੂੰ ਤੇ ਪੰਥ ਨੂੰ ਕੀ ਚਾਹੀਦਾ। ਸਾਰੀ ਸਿਆਸੀ ਪਾਰਟੀਆਂ ਨੂੰ ਇੱਕ ਮਤ ਹੋਣਾ ਚਾਹੀਦਾ ਇਸ ਤੇ। ਇਹ ਕਹਿੰਦਿਆਂ ਹੋਇਆਂ ਆਹ ਜਿਹੜੀ ਗੱਲ ਉਹਨਾਂ ਨੇ ਕੀਤੀ ਕਿ ਵੀ ਅਸੀਂ ਉਹਨਾਂ ਦਾ ਚੋਣ ਨਿਸ਼ਾਨ ਵੀ ਲੈ ਲੈਣਾ, ਇਹ ਕਨਫਰੰਟੇਸ਼ਨਿਸਟ ਇੱਕ ਬਿਆਨ ਹੈਗਾ।
ਦਫ਼ਤਰ
ਮੇਰੇ ਹਿਸਾਬ ਨਾਲ ਉਹਨਾਂ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ ਸੀਗੀ। ਰੀਕਨਸੀਲੀਏਟਰੀ ਮੋਡ ਦੇ ਵਿੱਚ ਰਹਿਣਾ ਚਾਹੀਦਾ ਸੀਗਾ ਕਿ ਆਪਾਂ ਹੁਣ ਸਾਰੇ ਇਕੱਠੇ ਹੋ ਜਾਈਏ, ਪੰਜਾਬ ਬਾਰੇ ਸੋਚੀਏ ਤੇ ਅਗਾਂਹ ਨੂੰ ਤੁਰੀਏ। ਸੋ ਅਸੀਂ ਵੀ ਇਹ ਚਾਹਾਂਗੇ ਕਿ ਸਾਡਾ ਤੇ ਮਕਸਦ ਹੈਗਾ ਕਿ ਵੀ ਦੇਖੋ, ਜਦ ਤਾਈਂ ਪੰਜਾਬ ਸਮੁੱਚਾ ਇਕੱਠਾ ਨਹੀਂ ਹੋਊਗਾ, ਭਾਵੇਂ ਇਹਦੇ ਵਿੱਚ ਪੰਜਾਬੀ ਹਿੰਦੂ ਭਰਾ ਵੀ ਨੇ, ਪੰਜਾਬੀ ਮੁਸਲਮਾਨ ਭਰਾ ਵੀ, ਭੈਣਾਂ ਨੇ, ਕ੍ਰਿਸਚੀਅਨ ਨੇ, ਸਾਰੇ ਨੇ, ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਪੰਜਾਬ ਬਾਰੇ ਸੋਚਣਾ ਪੈਣਾ ਹੈ ਤੇ ਆਪਾਂ ਨੂੰ ਅੱਗੇ ਤੁਰਨਾ ਪੈਣਾ ਹੈ ਤੇ ਉਹਦੇ ਨਾਲ ਤੁਸੀਂ ਸਾਰਾ ਕੁਝ ਹਾਸਲ ਕਰ ਸਕਦੇ ਹੋ। ਤੁਸੀਂ ਮਿਸਾਲ ਦੇ ਤੌਰ ਤੇ ਅਸੀਂ ਅਗਰ ਸਾਰੇ ਹੀ ਇੱਥੇ ਇਕਜੁੱਟ ਹੋ ਕੇ ਕਹਿਣ ਕਿ ਭਈ ਸਾਨੂੰ ਆਪਣਾ ਲਹਿੰਦੇ ਪੰਜਾਬ ਨਾਲ ਸਾਡੇ ਰਿਸ਼ਤੇ ਤੁਸੀਂ ਠੀਕ ਕਰੋ, ਸਾਡੇ ਇੱਥੋਂ ਟ੍ਰੇਡ ਸ਼ੁਰੂ ਕਰੋ, ਪੰਜਾਬ ਦਾ ਫਾਇਦਾ ਹੈ, ਸਾਡੇ ਕਿਸਾਨਾਂ ਦਾ ਫਾਇਦਾ ਹੈ, ਸਾਡੇ ਵਪਾਰੀਆਂ ਦਾ ਫਾਇਦਾ ਹੈ ਤੇ ਨਾਲ ਨਾਲ ਹਿੰਦੁਸਤਾਨ ਦਾ ਵੀ ਫਾਇਦਾ ਹੈ। ਅਗਰ ਤੁਸੀਂ ਟ੍ਰੇਡ ਸ਼ੁਰੂ ਕਰਦੇ ਹੋ ਤੇ ਮਿਡਲ ਈਸਟਰਨ, ਆਪਣਾ ਸੈਂਟਰਲ ਈਸਟਰਨ ਸਟੇਟਸ ਵੱਲ ਤੁਹਾਡਾ ਟ੍ਰੇਡ ਵੱਧਦਾ ਹੈ ਤੇ ਇਹ ਸਾਰਾ ਕੁਝ ਹੋ ਸਕਦਾ ਹੈ ਅਗਰ ਤੁਸੀਂ ਸਾਰੇ ਇਕਜੁੱਟ ਹੋ ਕੇ, ਸਾਰੇ ਇੱਥੇ ਦੀ ਸਿਆਸੀ ਪਾਰਟੀਆਂ ਅੱਡ ਅੱਡ ਆਪਣੀ ਸਿਆਸਤ ਨਾ ਖੇਡਣ, ਪੰਜਾਬ ਬਾਰੇ ਪਹਿਲਾਂ ਸੋਚਣ ਤੇ ਫਿਰ ਇਹ ਸਾਰੀ ਚੀਜ਼ਾਂ ਹਾਸਲ ਹੋ ਸਕਦੀਆਂ ਨੇ। ਸੋ ਇਸੀ ਸੰਦਰਭ ਦੇ ਵਿੱਚ ਮੈਂ ਕਹਿ ਰਿਹਾ ਕਿ ਜਿਹੜੀ ਆਹ ਜਿਹੜੀ ਦੋ ਬਾਕੀ ਗੱਲਾਂ ਸੀਗੀਆਂ ਇਹਨਾਂ ਦੀਆਂ ਕਿ ਇਹਨਾਂ ਦਫ਼ਤਰ ਵੀ ਆਪਣੀ, ਇਹ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ। ਤੁਸੀਂ ਆਪਣਾ ਦਫ਼ਤਰ ਕਾਇਮ ਕਰੋ, ਤੁਸੀਂ ਆਪਣਾ ਚੋਣ ਨਿਸ਼ਾਨ, ਅਗਰ ਬਾਈ ਚਾਂਸ ਨਹੀਂ ਤੁਸੀਂ ਇਕੱਠੇ ਹੁੰਦੇ ਜਾਂ ਤੁਸੀਂ ਰੀਕਨਸੀਲੀਏਸ਼ਨ ਮੋਡ ਵਿੱਚ ਆ ਜਾਓ। ਹੁਣ ਦੇਖੋ, ਵਾਰਿਸ ਪੰਜਾਬ ਦੇ ਵੀ ਇਹ ਵੀ ਚਾਹੁੰਦੇ ਨੇ ਕਿ ਵੀ ਪੰਜਾਬ ਦਾ ਤੇ ਪੰਥ ਦਾ ਕੁਝ ਫਾਇਦਾ ਹੋ ਜਾਏ, ਇਹ ਵੀ ਇੱਕ ਹੋਰ ਧਿਰ ਹੈਗੀ। ਸਿਮਰਨਜੀਤ ਮਾਨ ਦੇ ਵੀ ਹੈਗੇ, ਉਹ ਵੀ ਇੱਥੇ ਆਏ ਸੀਗੇ ਸਾਡੇ ਕਾਨਫਰੰਸ ਦੇ ਵਿੱਚ, ਕੁਸ਼ਲਪਾਲ ਜੀ, ਉਹਨਾਂ ਨੇ ਵੀ ਉਹਨਾਂ ਦੇ ਪਾਸਿਓਂ ਗੱਲਬਾਤ ਕੀਤੀ। ਵਾਰਿਸ ਪੰਜਾਬ ਦੇ ਵੀ ਇੱਥੇ ਨੁਮਾਇੰਦੇ ਆਏ ਸੀਗੇ, ਕਾਬੁਲ ਸਿੰਘ ਜੀ, ਉਹਨਾਂ ਨੇ ਵੀ ਗੱਲਬਾਤ ਸਾਡੇ ਨਾਲ ਕੀਤੀ। ਸੋ ਇਹ ਸਾਰਾ ਤੇ ਸਾਰਿਆਂ ਨੂੰ ਇਹੀ ਗੱਲ ਸਮਝਾਈ ਹੈ ਕਿ ਆਪਣੀਆਂ ਆਪਣੀਆਂ ਜਿਹੜੀਆਂ ਹਉਮੈ ਨੇ ਨਾ, ਉਹਨੂੰ ਤਿਆਗੋ, ਪੰਜਾਬ ਬਾਰੇ ਸੋਚੋ, ਪੰਥ ਬਾਰੇ ਸੋਚੋ, ਪੰਜਾਬੀਆਂ ਬਾਰੇ ਸੋਚੋ ਤੇ ਅਗਾਂਹ ਤੁਰੋ ਤੇ ਇਹਦੇ ਵਿੱਚ ਹੀ ਕੋਈ ਫਾਇਦਾ ਹੋ ਸਕਦਾ ਹੈ।
ਪਰ ਜਿਵੇਂ ਤੁਸੀਂ ਸਰ ਇਕਜੁੱਟਤਾ ਦੀ ਗੱਲ ਕਰ ਰਹੇ ਹੋ, ਚੁੱਲ੍ਹੇ ਸਮੇਟਣ ਦੀ ਗੱਲ ਕਰ ਰਹੇ ਹੋ, ਇੱਕ ਧੜਾ ਇਦਾਂ ਦਾ ਹੈ ਜੋ ਹਲੇ ਵੀ ਇਹ ਚੀਜ਼ ਮੰਨਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਬਾਦਲ ਪਰਿਵਾਰ ਹੀ ਹੈ, ਸੁਖਬੀਰ ਬਾਦਲ ਹੀ ਹੈ, ਜੋ ਕਿਸੇ ਹੋਰ ਅਕਾਲੀ ਦਲ ਦੇ ਨਾਲ ਨਾ ਮਰਜ ਹੋਣਾ ਚਾਹੁੰਦੇ ਨੇ, ਨਾ ਇਕਜੁੱਟ ਹੋਣਾ ਚਾਹੁੰਦੇ ਨੇ। ਫਿਰ ਇਹ ਸੰਭਵ ਕਿਵੇਂ ਹੋ ਸਕਦਾ ਹੈ?
ਦੇਖੋ, ਗੱਲ ਇਦਾਂ ਹੈਗੀ, ਅਗਰ ਤੇ ਉਹਨਾਂ ਨੇ ਆਪਣੀ ਹਉਮੈ ਹੀ ਰੱਖਣੀ ਹੈ ਤੇ ਰੱਖਣ। ਉਹ ਵੀ ਪਹਿਲਾਂ ਵੀ ਉਹ ਪੰਥ ਮੂਹਰੇ ਤੇ ਪੰਜਾਬ ਮੂਹਰੇ ਨੰਗੇ ਹੋ ਗਏ ਨੇ। ਤੇ ਅਗਰ ਉਹਨਾਂ ਦੇ ਮਨ 'ਚ ਇਹੀ ਹੈਗਾ ਕਿ ਵੀ ਅਸੀਂ ਸਿਰਫ ਹੈਗੇ ਤੇ ਹੋਰ ਕੋਈ ਹੈ ਨਹੀਂ, ਇਹ ਤੇ ਮੇਰੇ ਖਿਆਲ ਉਹਨਾਂ ਨੂੰ ਦੁਬਾਰਾ ਸੋਚਣ ਦੀ ਗੱਲ ਹੈਗੀ। ਇਹ ਮੈਂ ਅਗਰ ਅਤਕਥਨੀ ਵੀ ਨਾ ਕਰੇ, ਇਹ ਥੋੜ੍ਹੀ ਮੂਰਖਤਾ ਵਾਲੀ ਗੱਲ ਹੈ, ਕਿਉਂਕਿ ਤੁਸੀਂ ਜਿੰਨੇ ਕੁ ਤੁਸੀਂ ਰਹਿ ਗਏ ਹੋ, ਜਿੱਥੇ ਤੱਕ ਤੁਸੀਂ ਸਮੇਟ ਗਏ ਹੋ, ਇਹ ਤੇ ਦੇਖੋ, ਅਗਰ ਤੁਸੀਂ ਹਾਲੀ ਵੀ ਆਪਣੇ ਹਉਮੈ 'ਚ ਹੀ ਰਹਿ ਰਹੇ ਹੋ, ਤੁਸੀਂ ਸਮਝ ਰਹੇ ਹੋ ਕਿ ਵੀ ਅਸੀਂ ਹਾਂ ਤੇ ਹੋਰ ਕੋਈ ਹੈ ਨਹੀਂ, ਇਹ ਤੇ ਤੁਹਾਡੀ ਸਿਰਫ ਜਾਂ ਤੇ ਤੁਹਾਡੇ ਕੋਲ ਕਿਉਂਕਿ ਚਾਰ ਪੈਸੇ ਹੈਗੇ ਤੇ ਤੁਸੀਂ ਉਹ ਸਾਨੂੰ ਪਤਾ ਹੀ ਹੈ ਕਿ ਵੀ ਕਿੱਦਾਂ ਜਦੋਂ ਤੁਸੀਂ ਆਪ ਪ੍ਰਸਤ ਹੋ ਕੇ ਤੇ ਤੁਸੀਂ ਕੀ ਪੰਜਾਬ ਦਾ ਕੀ ਘਾਣ ਕੀਤਾ ਤੇ ਆਪਣੇ ਆਪਣੇ ਮਫਾਦ ਲਈ ਤੁਸੀਂ ਆਪਣੀਆਂ ਬਿਜ਼ਨੈਸਸ ਵਧਾਈਆਂ ਤੇ ਸਾਰਾ ਕੁਝ, ਤੇ ਜਾਂ ਉਹਦਾ ਹੰਕਾਰ ਹੈਗਾ। ਪਰ ਅਗਰ ਤੁਸੀਂ ਵਾਕਈ ਹੀ ਬਤੌਰ ਇੱਕ ਸਿੱਖ ਤੇ ਪੰਜਾਬੀ ਤੁਸੀਂ ਸੋਚ ਰਹੇ ਹੋ ਤੇ ਜਿਹੜੀ ਆ ਸਿਧਾਂਤ ਦੀ ਗੱਲ ਜਿਹੜੀ ਮੈਂ ਕੀਤੀ, ਜਿਹੜੀ ਸੁਨੀਲ ਜਾਖੜ ਨੇ ਕੀਤੀ ਹੈ ਕਿ ਸੇਵਾ ਤੇ ਇੰਟੈਗ੍ਰਿਟੀ, ਬਿਲਕੁਲ, ਉਹ ਬੜੀ ਜ਼ਰੂਰੀ ਹੈ। ਤੁਸੀਂ ਉਸ ਹਿਸਾਬ ਨਾਲ ਕਹਿੰਦੇ ਤੇ ਤੁਸੀਂ ਇਹ ਸਾਰੇ ਹੀ ਸੀਗੇ ਜਾਂ ਪਹਿਲਾਂ ਵੀ ਕਿ ਰਾਜ ਨਹੀਂ ਸੇਵਾ। ਸੇਵਾ ਕਿੱਥੇ ਹੈ? ਸੇਵਾ ਤੁਸੀਂ ਅਗਰ ਤੁਸੀਂ ਸੇਵਾ ਦੀ ਗੱਲ ਕਰਦੇ ਹੋ ਤੇ ਠੀਕ ਹੈ, ਜਿਹੜੇ ਵੀ ਹੈਗੇ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਸੀਗੀ, ਜਿਹੜੀਆਂ ਵੀ ਇੱਥੇ ਜਥੇਬੰਦੀਆਂ ਨੇ ਉਹਨਾਂ ਨਾਲ ਤੁਹਾਨੂੰ ਸੰਪਰਕ ਕਰਨਾ ਚਾਹੀਦਾ। ਤੁਸੀਂ ਇਕੱਠੇ ਹੋ ਕੇ ਤੇ ਕਾਮਨ ਮਿਨੀਮਮ ਤੇ ਆ ਜਾਓ। ਤੁਸੀਂ ਆਪਣਾ ਅੱਡ ਵੀ ਰੱਖਣਾ ਚਾਹੁੰਦੇ ਹੋ, ਰੱਖੋ, ਪਰ ਤੁਸੀਂ ਕਾਮਨ ਮਿਨੀਮਮ ਪੰਜਾਬ ਦੇ ਹਿੱਤ ਦੇ ਵਿੱਚ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਲੈ ਕੇ ਆਓ ਤੇ ਸਾਰੇ ਉਹਦੇ ਤੇ ਅਮਲ ਕਰੋ ਤੇ ਤੁਹਾਨੂੰ ਲੋਕੀ ਵੀ ਸਵੀਕਾਰ ਕਰਨਗੇ। ਇਹ ਕਹਿੰਦਿਆਂ ਹੋਇਆਂ ਜਿਹੜਾ ਅੱਜ ਦੀ ਡੇਟ ਵਿੱਚ ਇਹ ਵੀ ਗੱਲ ਨਿਕਲੀ ਸੀਗੀ 2 ਤਰੀਕ ਦੇ ਹੁਕਮਨਾਮੇ ਚੋਂ ਕਿ ਜਿਹੜੀ ਪ੍ਰੈਜ਼ੈਂਟ ਲੀਡਰਸ਼ਿਪ ਹੈ, ਉਹ ਤਕਰੀਬਨ ਸਾਰੀ ਨਿਕਾਰੀ ਗਈ। ਇਹਨਾਂ ਦੇ ਸਾਰਿਆਂ ਦੇ, they all have some baggage with them. ਸੋ ਉਹ ਇਹਨਾਂ ਨੂੰ ਮੁੜ ਆਪਣੇ ਆਪ ਨੂੰ ਦੇਖੋ, ਇਤਬਾਰ ਕਾਇਮ ਕਰਨਾ ਮੁੱਦਤਾਂ ਲੱਗ ਜਾਂਦੀਆਂ ਨੇ, ਤੋੜਨ ਲੱਗਾ ਇੱਕ ਛਿਣ ਲੱਗਦਾ। ਇਹਨਾਂ ਦੇ ਉੱਤੇ ਇਤਬਾਰ ਲੋਕਾਂ ਦਾ ਟੁੱਟ ਗਿਆ। ਸੋ ਜਦ ਤਾਈਂ ਇਹ ਮੁੜ ਵਾਪਸ ਪੰਥ 'ਚ ਨਹੀਂ ਆਉਣਗੇ, ਸੇਵਾ ਦੇ ਬਤੌਰ ਇਹ ਨਹੀਂ ਲੋਕਾਂ ਨੂੰ ਵਿਖਾਣਗੇ ਕਿ ਵੀ ਹਾਂ, ਵਾਕਈ ਅਸੀਂ ਵਾਕਈ ਪਸ਼ਚਾਤਾਪ ਕਰ ਰਹੇ ਹਾਂ ਤੇ ਅਸੀਂ ਹੁਣ ਬਿਲਕੁਲ ਸੇਵਾ, ਤੇ ਲੋਕੀ ਅਗਰ ਇਹ ਸਮਝ ਜਾਣਗੇ ਕਿ ਵੀ ਹਾਂ, ਇਹਨਾਂ ਦੇ ਵਿੱਚ ਵਾਕਈ ਹੁਣ ਇੰਨਾ 180 ਡਿਗਰੀ ਪਲਟਾ ਆ ਗਿਆ, ਬਦਲਾਵ ਆ ਗਿਆ, ਫਿਰ ਇਹਨਾਂ ਨੂੰ ਸਵੀਕਾਰ ਵੀ ਕਰ ਲੈਣਗੇ। ਅੱਜ ਦੀ ਡੇਟ ਵਿੱਚ, ਅੱਜ ਦੀ ਸਥਿਤੀ ਜਿਹੜੀ ਹੈ, ਜਦ ਤਾਈਂ ਨਵੇਂ ਸੱਚੇ ਸੁੱਚੇ ਕੋਈ ਅਸੀਂ ਮਤਲਬ ਜਿਹੜੇ ਹੈਗੇ ਉਮੀਦਵਾਰ ਜਿਹੜੇ ਨੇ ਜਾਂ ਬੰਦੇ ਨਹੀਂ ਹੈਗੇ, ਉਹ ਨਹੀਂ ਆਉਣਗੇ, ਭਾਵੇਂ ਇਹ ਵਾਲਾ ਅਕਾਲੀ ਦਲ ਹੈ, ਭਾਵੇਂ ਸੁਖਬੀਰ ਦਾ ਹੋ ਗਿਆ, ਭਾਵੇਂ ਸਿਮਰਨਜੀਤ ਮਾਨ ਦਾ ਹੋ ਗਿਆ, ਜਿੱਥੇ ਮਰਜ਼ੀ, ਭਾਵੇਂ ਜਿਹੜੇ ਮਰਜ਼ੀ ਹੋ ਗਏ, ਵਾਰਿਸ ਪੰਜਾਬ ਦੇ ਵਿੱਚ ਵੀ ਨਵੇਂ ਬੰਦਿਆਂ ਨੂੰ ਆਉਣਾ ਪੈਣਾ ਤੇ ਜਿਨ੍ਹਾਂ ਦੇ ਉੱਤੇ ਕੋਈ ਬੈਗੇਜ ਨਹੀਂ ਹੈ, ਜਿਨ੍ਹਾਂ ਨੂੰ ਲੋਕੀ, ਤੇ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਸੀਗੀ, ਜਿਨ੍ਹਾਂ ਨੂੰ ਸੰਗਤ ਸਵੀਕਾਰ ਕਰਦੀ ਹੈ। ਸੰਗਤੀ ਫੈਸਲੇ ਸੰਗਤ ਲੈ ਕੇ ਆਏਗੀ। ਸੰਗਤ ਤੋਂ ਤੁਸੀਂ ਪੁੱਛੋ ਕਿ ਤੁਹਾਡਾ ਉਮੀਦਵਾਰ ਕੌਣ ਬਣਨਾ ਚਾਹੀਦਾ ਹੈ, ਨਾ ਕਿ ਤੁਸੀਂ ਟੌਪ ਡਾਊਨ ਅਪਰੋਚ ਕਰੋ ਕਿ ਉੱਤੋਂ ਥੋਪੋਗੇ ਜੀ, ਮੇਰੇ ਹਿਸਾਬ ਨਾਲ ਇਹ ਬੰਦਾ ਜੀ ਅੱਜ ਦਾ ਤੁਹਾਡਾ ਕੈਂਡੀਡੇਟ ਇਹ ਹੋਊਗਾ। ਨਹੀਂ, ਸੰਗਤ ਅਗਰ ਉਹਨੂੰ ਚਾਹੁੰਦੀ ਨਹੀਂ, ਤੁਸੀਂ ਕੌਣ ਹੁੰਦੇ ਉੱਤੋਂ ਥੋਪਣ ਦਾ? ਸੋ ਸੰਗਤੀ ਫੈਸਲੇ ਜਿਹੜੇ ਨੇ, ਉਹਨਾਂ ਦੇ ਵੱਲ ਤੁਹਾਨੂੰ ਤਵੱਜੋ ਦੇਣੀ ਚਾਹੀਦੀ।
ਗੁਰਪ੍ਰੀਤ ਜੀ, ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਨੇ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਯਾਨੀ ਸੱਤ ਮੈਂਬਰੀ ਕਮੇਟੀ ਸੀ ਜਿਹੜੀ ਹੁਣ ਪੰਜ ਮੈਂਬਰੀ ਕਮੇਟੀ ਦੇ ਤੌਰ ਤੇ ਵਿਚਰੀ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਐਲਾਨੀ ਗਈ ਸੀ, ਉਹਦੇ ਤਹਿਤ ਹੀ ਨਵਾਂ ਸ਼ੋ੍ਮਣੀ ਅਕਾਲੀ ਦਲ ਬਣਾਇਆ, ਭਰਤੀ ਹੋਈ। ਤੇ ਦੂਜੇ ਪਾਸੇ ਇਹ ਵੀ ਜਿਹੜੇ ਬਾਗੀ ਧਿਰ ਹੈ, ਯਾਨੀ ਬਾਦਲ ਧਿਰ ਹੈ, ਉਹ ਇਹ ਵੀ ਕਹਿ ਰਹੀ ਹੈ ਕਿ ਬੀਜੇਪੀ ਦੇ ਵੱਲੋਂ ਇਹ ਸਾਰਾ ਜਿਹੜਾ ਗੇਮ ਪਲਾਨ ਆ, ਉਹ ਪਲਾਂਟ ਕੀਤਾ ਗਿਆ ਸੀ, ਸਾਰੇ ਲੀਡਰਸ ਵਿਦ ਗਿਆਨੀ ਹਰਪ੍ਰੀਤ ਸਿੰਘ ਸਾਰੇ ਪਲਾਂਟ ਕੀਤੇ ਗਏ ਨੇ ਪੰਜਾਬ ਨੂੰ ਤੇ ਅਕਾਲੀ ਦਲ ਨੂੰ ਖਤਮ ਕਰਨ ਲਈ।
ਦੇਖੋ, ਮੈਂ ਗੱਲ ਕਰਾਂਗਾ ਕਿ ਵੀ ਇਹ ਸਾਰਾ ਹੁਣ ਇੱਥੇ ਸਾਰਾ ਪੋਲਿਟਿਕਸ ਹੀ ਚੱਲ ਰਿਹਾ ਹੈ। ਇੱਕ ਧਿਰ ਦੂਜੇ ਨੂੰ ਉੱਤੇ ਇਲਜ਼ਾਮ ਠੋਕ ਰਹੀ ਹੈ ਕਿ ਵੀ ਆਹ ਉਹਨਾਂ ਦੇ ਹੈਗੇ ਤੇ ਇਹ ਇਹਦੇ। ਸੋ ਹੁਣ ਇਹ ਕਹਿੰਦਿਆਂ ਹੋਇਆਂ ਇਹਦੇ ਵਿੱਚ ਕੀ ਹੈਗਾ ਕਿ ਵੀ ਤੁਹਾਡੀ ਜਿਹੜੀ ਉਹ ਚੂਲੇ ਸਿਮਟਣ ਵਾਲੀ ਗੱਲ, ਉਹ ਤੇ ਬਹੁਤ ਦੂਰ ਰਹਿ ਜਾਂਦੀ ਹੈ, ਕਿਉਂਕਿ ਅਗਰ ਤੁਸੀਂ ਇਹੋ ਜਿਹੇ ਸਟੈਂਡਸ ਪਹਿਲਾਂ ਹੀ ਲੈ ਲਓਗੇ ਤੇ ਤੁਸੀਂ ਕਦੀ ਵੀ ਨਹੀਂ ਇਹ ਸਾਬਤ ਕਰ ਸਕੋਗੇ। ਤੇ ਅਗਰ ਉਹ ਵੀ ਫਿਰ ਮੈਂ ਤਾਂ ਕਹਿੰਦਾ ਟਾਈਮ ਵੀ ਦੱਸੇਗਾ ਕਿ ਬਈ ਕੌਣ ਕਿਹਦੇ ਨਾਲ ਲੱਗਿਆ ਹੋਇਆ ਹੈ, ਕਿਹੜੀ ਕਿਹੜੀ ਪਾਰਟੀ ਜਾਂ ਕਿਹੜੀ ਪਾਰਟੀਆਂ ਪੰਜਾਬ ਦੇ ਨਾਲ ਲੱਗੀਆਂ ਹੋਈਆਂ ਨੇ ਤੇ ਪੰਜਾਬੀਆਂ ਨਾਲ, ਤੇ ਕਿਹੜੀਆਂ ਆਪਣੇ ਨਿੱਜੀ ਮਫਾਦ ਲਈ ਉਹ ਕੰਮ ਕਰ ਰਹੀਆਂ ਨੇ। ਇਹ ਤੇ ਇਹ ਵੀ ਜ਼ਾਹਿਰ ਹੋ ਜਾਊਗਾ। ਬਟ ਇਹ ਵੀ ਇੰਨਾ ਵੀ ਕਹਿੰਦਿਆਂ ਹੋਇਆਂ ਮੈਂ ਹਾਲੀ ਵੀ ਕਹਿੰਦਾ ਕਿ ਜਿਹੜੇ ਬੁੱਧੀਜੀਵ ਨੇ, ਜਿਹੜਾ ਆਹ ਵਰਗ ਹੈਗਾ, ਜਿਹੜੇ ਸਾਡੇ ਨਾਲ ਇੱਥੇ ਮਿਲਦੇ ਨੇ ਆਪਾਂ, ਸਾਨੂੰ ਇਹ ਇੱਕ ਰਿਕਨਸਿਲੇਟਰੀ ਰੋਲ ਪਲੇ ਕਰਨਾ ਚਾਹੀਦਾ ਹੈ ਸਾਰੀ ਪਾਰਟੀਆਂ ਦਾ ਕਿ ਭਾਈ ਤੁਸੀਂ ਜੇ ਵਾਕਈ ਪੰਜਾਬ ਹਿਤੈਸ਼ੀ ਹੋ, ਪੰਥ ਹਿਤੈਸ਼ੀ ਹੋ, ਤੇ ਤੁਸੀਂ ਆਓ, ਆਪਾਂ ਇੱਕ ਕਾਮਨ ਮਿਨੀਮਮ ਤੇ ਇਕੱਠੇ ਹੋ ਜਾਈਏ ਤੇ ਫਿਰ ਅਸੀਂ ਜਾ ਕੇ ਤੇ ਪੰਜਾਬ ਦਾ ਕੁਝ ਅਸੀਂ ਭਲਾ ਕਰ ਸਕੀਏ।
ਤੁਸੀਂ ਜਿਸ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹੋ, ਬਹੁਤ ਸਾਰੇ ਸਿਆਸੀ ਪਾਰਟੀਆਂ ਦੇ ਲੀਡਰ ਵੀ ਤੁਹਾਡੇ ਕੋਲ ਆਉਂਦੇ ਨੇ, ਹਨਾ, ਪੰਥਕ ਸਿਆਸਤ ਨੂੰ ਲੈ ਕੇ ਵਿਚਾਰ ਚਰਚਾ ਹੁੰਦੀ ਹੈ। ਕੀ ਪੰਜਾਬ ਦੇ ਲੋਕ ਪੰਥਕ ਸਿਆਸਤ ਚਾਹੁੰਦੇ ਨੇ?
ਬਿਲਕੁਲ। ਦੇਖੋ, ਗੱਲ ਏਦਾਂ ਹੈ ਕਿ ਪੰਜਾਬ ਦੇ ਲੋਕ ਤਾਂ ਇਹ ਵੈਕਿਊਮ ਜਿਹੜਾ ਹੈਗਾ, ਇਹ ਤੇ ਖੜਾ ਹੋਇਆ ਹੋਇਆ ਨਾ ਜੀ, ਅੱਜ ਦਾ ਥੋੜੀ ਨਾ ਹੈ। ਕਾਫੀ ਕਾਫੀ ਸਾਲਾਂ ਤੋਂ ਹੈਗਾ, ਕਾਫੀ ਦਹਾਕਿਆਂ ਤੋਂ ਮੈਂ ਕਹਿ ਸਕਦਾ। ਤੇ ਖੁਸ਼ੀ ਦੀ ਗੱਲ ਹੈ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਮੰਥਨ ਵਿੱਚੋਂ ਮੇਰੇ ਹਿਸਾਬ ਨਾਲ ਕੁਝ ਚੰਗਾ ਹੀ ਨਿਕਲੇਗਾ।
ਕਿਉਂਕਿ ਲੋਕ ਅਗਰ ਵਾਕਈ, ਹਾਂ, ਅਗਰ ਉਹ ਸਿਆਸਤਦਾਨਾਂ ਨੇ ਨਿਰੀ ਆਪਣੀ ਸਿਆਸਤ ਹੀ ਖੇਡਣੀ ਹੈ ਤੇ ਅੱਜ ਵੀ ਨਕਾਰੇ ਨੇ ਤੇ ਕੱਲ੍ਹ ਨੂੰ ਤਾਂ ਹੋਰ ਵੀ ਨਕਾਰੇ ਜਾਣਗੇ। ਸੋ ਬਟ ਜਿਹੜਾ ਹੈਗਾ ਨਾ, ਇੱਕ ਨਵੀਂ ਜਿਹੜੀ ਅਸੀਂ ਕਿਰਨ ਆਈ ਹੈ, ਇੱਕ ਹੋਪ ਆਈ ਹੈ ਕਿ ਵੀ ਪੰਜਾਬ ਦੇ ਵਿੱਚ ਕਿ ਵੀ ਹੁਣ ਸਟਰਕਚਰਲ ਚੇਂਜ ਦੇ ਨਾਲ ਜਿਹੜਾ ਪੁਰਾਣਾ ਜਿਹੜਾ ਅਕਾਲੀ ਦਲ ਦਾ ਹੁੰਦਾ ਸੀਗਾ। ਹਾਂ, ਇਹ ਵੀ ਕਹਿੰਦਿਆਂ ਹੋਇਆਂ ਮੈਂ ਤੁਹਾਨੂੰ ਇੱਕ ਗੱਲ ਇੱਥੇ ਸਪਸ਼ਟ ਕਰ ਦੇਵਾਂ ਕਿ ਸਾਡੇ ਹਿਸਾਬ ਨਾਲ ਅਸੀਂ ਇੱਕ ਗੱਲ ਸਪਸ਼ਟ ਕਰਤੀ ਸੀਗੀ ਕਿ ਸਿਆਸਤ ਜਿਹੜੀ ਪਾਰਟੀਆਂ ਨੇ, ਉਹਨਾਂ ਦਾ ਸਾਡੀ ਸਿੱਖ ਸੰਸਥਾਵਾਂ ਜਿਹੜੀਆਂ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ ਨੇ, ਜਿੱਦਾਂ ਕਿ ਅਕਾਲ ਤਖਤ ਸਾਹਿਬ ਜਾਂ ਐਸਜੀਪੀਸੀ, ਜਿਹੜੇ ਕਿ ਪੰਥ ਨੇ ਆਪ ਬਣਾਈ ਹੈ ਜਿਹੜੀ ਸਿੱਖ ਸੰਸਥਾ, ਉਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਚਾਹੀਦੀ। ਸਿਆਸਤਦਾਨਾਂ ਆਪਣੀ ਸਿਆਸਤ ਖੇਡਣ ਪੰਜਾਬ ਲਈ, ਨੋ ਪ੍ਰੋਬਲਮ, ਬਟ ਜਿਹੜੀਆਂ ਸੰਸਥਾਵਾਂ ਨੇ ਸਿੱਖਾਂ ਦੀਆਂ, ਉਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ। ਉਹ ਫਿਰ ਪੰਥ ਹੀ ਜਿਹੜਾ ਉਹ ਉੱਥੇ ਦਾ, ਕਿਉਂਕਿ ਇਹ ਨਹੀਂ ਕਿ ਵੀ ਫਿਰ ਉਹ ਰੋਲ ਗੋਲ ਜਿਹਾ ਜਿਹੜਾ ਆਪਾਂ ਦੇਖਿਆ ਸੀਗਾ ਕਿ ਮੈਂ ਹੁਣ ਪ੍ਰਧਾਨ ਇੱਕ ਅਕਾਲੀ ਦਲ ਦਾ ਵੀ ਹਾਂ ਤੇ ਮੈਂ ਡੀ ਫੈਕਟੋ ਪ੍ਰਧਾਨ ਐਸਜੀਪੀਸੀ ਦਾ ਵੀ ਹਾਂ ਤੇ ਮੈਂ ਡੀ ਫੈਕਟੋ ਆਗੂ ਹਾਂ ਅਕਾਲ ਤਖਤ ਸਾਹਿਬ ਦਾ ਵੀ, ਕਿਉਂਕਿ ਉੱਥੇ ਦਾ ਜਿਹੜਾ ਮੁੱਖ ਸੇਵਾਦਾਰ ਹੈ ਉਹਦਾ ਵੀ ਮੈਂ ਆਗੂ ਹਾਂ। ਇਹ ਨਹੀਂ ਚੱਲੇਗਾ, ਕਿਉਂਕਿ ਇਹਦੇ ਨਾਲ ਇਹ ਸਾਰਾ ਜਿਹੜਾ ਇਹ ਕੰਮ ਜਿਹੜਾ ਹੈਗਾ, ਇਹ ਪੰਜਾਬ 'ਚ ਅਸੀਂ ਦੇਖਿਆ ਕਿ ਮਾੜਾ ਹੀ ਹੋਇਆ। ਤੁਸੀਂ ਹੁਣ ਹਿਸਾਬ ਲਾ ਲਓ, ਅਕਾਲ ਤਖਤ ਦੀ ਕਿੰਨੀ ਦੁਰਵਰਤੋਂ ਕੀਤੀ ਇਹ ਸਿਆਸੀ ਪਾਰਟੀ ਨੇ, ਬਾਦਲ ਧੜੇ ਨੇ ਕਿੰਨੀ ਦੁਰਵਰਤੋਂ ਕੀਤੀ। ਚਲੋ, ਉਹ ਜਿਹੜਾ ਰਾਮ ਰਹੀਮ ਦਾ ਜਿਹੜਾ ਉਹ ਸੀਗਾ ਮਾਫੀਨਾਮਾ ਤੇ ਵਾਪਸ ਲੈਣਾ, ਤੇ ਹੁਣ ਵੀ ਆ ਹਾਲ 'ਚ ਹੀ ਕਿ ਗਿਆਨੀ ਕੁਲਦੀਪ ਸਿੰਘ ਨੇ ਕਿਹੜੀ, ਮਤਲਬ ਕਿੰਨੀ ਗਲਤ ਗੱਲ ਕਰਤੀ ਕਿ ਅਕਾਲ ਤਖਤ ਦੀ ਸਰਪ੍ਰਸਤੀ ਹੈ, ਮਤ ਕੋਈ ਸਮਝੇ ਕਿ ਵੀ ਉਹਨਾਂ ਕੋਲ ਅਕਾਲ ਤਖਤ ਦੀ ਸਰਪ੍ਰਸਤੀ ਹੈ। ਕਿੰਨੀ ਮਾੜੀ ਗੱਲ ਹੈ। ਅਕਾਲ ਤਖਤ ਸਰਪ੍ਰਸਤ ਹਰ ਇੱਕ ਸਿੱਖ ਲਈ ਹੈ, ਹਰ ਇੱਕ ਸਿੱਖ ਸੰਸਥਾ ਲਈ ਹੈ। ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਅਕਾਲ ਤਖਤ ਦੀ ਸਰਪ੍ਰਸਤੀ ਨਹੀਂ ਹੋ ਸਕਦੀ? ਕੋਈ ਇਸ ਚੀਜ਼ ਨੂੰ ਨਾ ਲਵੇ, ਆਪਣੀ ਝੋਲੀ 'ਚ ਨਾ ਪਾਵੇ ਕਿ ਜੀ ਮੈਨੂੰ ਅਕਾਲ ਤਖਤ ਦੀ ਸਰਪ੍ਰਸਤੀ ਹੈ। ਇਹ ਵੀ ਕਿਉਂ ਇਸ ਲਈ ਕਿਹਾ ਸੀਗਾ ਕਿਉਂਕਿ ਇਹ ਪੰਜ ਮੈਂਬਰ ਕਮੇਟੀ ਨੂੰ ਨਕਾਰਨਾ ਚਾਹੁੰਦੇ ਸੀਗੇ ਕਿ ਲੋਕੀ ਸਮਝਣ ਕਿ ਵੀ ਇਹਨਾਂ ਦੀ ਤੇ ਕੋਈ ਅਹਿਮੀਅਤ ਹੀ ਨਹੀਂ ਹੈ। ਸੋ ਇਹ ਇੱਥੇ ਨਾ ਉਹ ਦੁਰਵਰਤੋਂ ਵਾਲੀ ਜਿਹੜੀ ਗੱਲ ਹੈਗੀ, ਇਹ ਹੁਣ ਤੱਕ ਵੀ ਖੇਡਦੇ ਰਹੇ ਨੇ। ਸੋ ਇਹ ਸਾਰੀ ਚੀਜ਼ਾਂ ਨਾ ਇਹ ਦੁਨੀਆ ਦੇ ਸਾਹਮਣੇ ਆਉਂਦੀਆਂ ਨੇ, ਲੋਕੀ ਸਿਆਣੇ ਨੇ, ਲੋਕੀ ਸਮਝਦੇ ਨੇ ਕਿ ਕਿਹੜੇ ਬੇਸ ਦੇ ਉੱਤੇ। ਤੇ ਮੈਨੂੰ ਤੇ ਹੈਰਾਨਗੀ ਹੈਗੀ, ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਜਿਹੜੇ ਉੱਥੇ ਦੀਆਂ ਸੀਟਾਂ ਨੇ, ਉੱਥੇ ਜਿਹੜੀਆਂ ਉੱਥੇ ਸੇਵਾ ਨਿਭਾਉਂਦੇ ਨੇ ਇੰਨੀ ਤਗੜੀ ਤਗੜੀ ਥਾਵਾਂ ਦੇ ਉੱਤੇ, ਉਹ ਬੜਾ ਵਧੀਆ ਇੱਕ ਬੰਦੇ ਨੇ ਕਿਹਾ ਸੀ, ਇਹ ਬੌਣੇ ਕੱਦ ਦੇ ਬੰਦੇ ਨੇ, ਇਹਨਾਂ ਦਾ ਕੱਦ ਉੱਚਾ ਨਹੀਂ ਹੈਗਾ। ਸੋ ਉਹ ਵੀ ਸਮਝਣ ਕਿ ਵੀ ਅਸੀਂ ਜਿਹੜਾ ਵੀ ਕੰਮ ਕਰ ਰਹੇ ਹਾਂ, ਅਸੀਂ ਕਿਸੇ ਦੇ ਅਧੀਨ ਕਿਉਂ ਕਰ ਸਕਦੇ ਹਾਂ? ਸਾਡਾ ਜਿਹੜਾ, ਅਸੀਂ ਸਮਰਪਿਤ ਹਾਂ ਗੁਰੂ ਸਾਹਿਬ ਨੂੰ, ਵਾਹਿਗੁਰੂ ਨੂੰ ਅਸੀਂ ਸਮਰਪਿਤ ਹਾਂ, ਅਸੀਂ ਕਿਸੇ ਬੰਦੇ ਨੂੰ ਨਹੀਂ ਸਮਰਪਿਤ। ਤੇ ਉਹ ਤੁਸੀਂ ਬੰਦਿਆਂ ਦੇ ਕਹੇ ਤੇ ਤੁਸੀਂ ਇਹੋ ਜਿਹੀ ਸਟੇਟਮੈਂਟਸ ਦੇ ਦਿਓ, ਕਿੰਨੀ ਮਾੜੀ ਗੱਲ।
ਠੀਕ ਹੈ ਗੁਰਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
Thank you ਜੀ ਕਮਲ ਜੀ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਅਹਿਮ ਮਸਲੇ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.